ਸੋ ਅੱਜ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਆ ਬਾਬਾ ਇੱਕ ਸੰਵਿਧਾਨ ਮਾਤਾ ਜੀ ਦਾ, ਕਿਸ ਤਰ੍ਹਾਂ ਦੇ ਸਾਰੇ?
ਦੇਖੋ, ਅੱਜ ਖਾਸ ਤੌਰ ਤੇ ਸੈਂਟਰ ਹਲਕੇ 'ਚ ਅਸੀਂ ਪ੍ਰਧਾਨ ਜੀ ਨਾਲ, ਦੇਵੀ ਜੀ ਦੇ, ਸਾਡੇ ਨੀਟੂ ਜੀ, ਅੱਜ ਸਾਰੇ ਹੀ, ਕਿਉਂਕਿ ਜਨਮ ਦਿਹਾੜਾ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਜਿਨ੍ਹਾਂ ਨੇ ਸਾਨੂੰ ਇੱਕ ਰਾਹ ਇੱਕ ਰਾਹ ਦਿੱਤਾ ਏ ਵੀ ਵੱਖ ਨਹੀਂ, ਇੱਕ ਰਾਹ, ਚਾਹੇ ਕੋਈ ਗਰੀਬ, ਚਾਹੇ ਕਿਸੇ ਅਮੀਰ, ਚਾਹੇ ਕੋਈ ਧਰਮ ਕਿਸੇ ਦਾ ਇੱਕ। ਅੱਜ ਜਿੱਥੇ ਉਹਨਾਂ ਦੇ ਜਨਮ ਦਿਹਾੜੇ ਦੀ ਉਹਨਾਂ ਦੀ ਸਾਰੇ ਪਾਸੇ ਖੁਸ਼ੀਆਂ ਮਨਾ ਰਹੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਸਾਹਿਬ ਨੇ ਅੱਜ ਆਪਣਾ, ਅੱਗੇ ਤੁਹਾਨੂੰ ਮੈਨੀਫੈਸਟੋ ਕਹਿੰਦੇ ਸੀ, ਉਹਨਾਂ ਨੇ ਜਿਹੜੇ ਜਿਵੇਂ ਕਿ ਮੋਦੀ ਸਾਹਿਬ ਨੇ ਕਿਹਾ ਮੇਰੀ ਗਰੰਟੀ, ਉਹ ਅੱਜ ਜਾਰੀ ਕੀਤਾ। ਤੇ ਜਾਰੀ ਕਿੱਦਣ ਕੀਤਾ? ਅੰਬੇਦਕਰ ਸਾਹਿਬ ਦੇ ਪਵਿੱਤਰ ਜਨਮ ਦਿਹਾੜੇ ਤੇ ਯਾਦ ਕੀਤਾ। ਇਹ ਇਦੋਂ ਬੜੀ ਗੱਲ ਕੀ ਹੋ ਸਕਦੀ ਹੈ ਵੀ ਉਹਨਾਂ ਨੇ ਵੀ ਅੰਬੇਦਕਰ ਸਾਹਿਬ ਨੂੰ ਸਭ ਤੋਂ ਉੱਚਾ ਦਰਜਾ ਵੀ ਜੇ ਸੰਵਿਧਾਨ ਦੇ ਨੇ, ਤੇ ਜੋ ਅਸੀਂ ਪੰਜ ਸਾਲ ਜਾਂ ਵੀਹ ਹਜ਼ਾਰ ਸੰਤਾਲੀ ਤੱਕ ਜੋ ਕੰਮ ਕਰਨੇ ਆ, ਉਹ ਅੰਬੇਦਕਰ ਸਾਹਿਬ ਦੇ ਦਿਖਾਏ ਹੋਏ ਰਾਸਤੇ ਤੇ ਚੱਲਣੇ ਆ। ਅੱਜ ਸਵੇਰੇ ਬੜਾ ਮਨ ਖੁਸ਼ ਹੋਇਆ ਜਦੋਂ ਉਹਨਾਂ ਨੇ ਆਪਣਾ ਸੰਬੋਧਨ ਸ਼ੁਰੂ ਕੀਤਾ ਤੇ ਅੱਜ ਜੋ ਮੈਂ ਉਹਨਾਂ ਨੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ, ਇਹ ਨਹੀਂ ਅੱਜ ਉਹ ਸ਼ੁਰੂਆਤ ਸੰਕਲਪ, ਬਿਲਕੁਲ ਸੰਕਲਪ ਲਿਆਏ ਵੀ ਅਸੀਂ ਆਹ ਪੰਜ ਸਾਲ ਕਰਨਾ ਏ, ਸੰਕਲਪ ਪੱਤਰ ਜਾਰੀ ਕੀਤਾ ਅੰਬੇਦਕਰ ਸਾਹਿਬ ਦੇ। ਇਦੋਂ ਵੱਡੀ ਸਾਡੇ ਤਾਂ ਅੱਜ ਇੰਨੀ ਖੁਸ਼ੀ ਆ ਵੀ ਅੰਬੇਦਕਰ ਸਾਹਿਬ ਵਾਲੇ ਦਿਨ ਇਹ ਸੰਕਲਪ ਲਿਆ ਤੇ ਬਹੁਤ ਮਨ ਗਦਗਦ ਆ, ਮਨ ਖੁਸ਼ ਆ। ਲਿਆਓ ਜੀ, ਲਿਆਓ।
ਸੋ ਇਹ ਸਨ ਮੈਂਬਰ ਪਾਰਲੀਮੈਂਟ ਸਾਬਕਾ ਰਮਨੀਤ ਸਿੰਘ ਬਿੱਟੂ ਦਾ ਸੀ ਕਿ ਅੱਜ ਵਿਸ਼ੇਸ਼ ਤੌਰ ਤੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਇੱਕ ਸੌ ਤੇਤੀਵਾਂ ਜਿਹੜਾ ਜਨਮ ਦਿਹਾੜਾ ਹੈ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੂੰ ਦੱਸਦੀ ਕਿ ਅੱਜ ਜਿਹੜਾ ਸੰਕਲਪ ਪੱਤਰ ਜਾਰੀ ਵੀ ਕੀਤਾ ਹੈ ਪ੍ਰਧਾਨ ਦੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਤੇ ਬੜਾ ਵੱਡਾ ਇੱਕ ਅੱਜ Ludhiana ਵਿਖੇ ਹੀ ਅੱਜ ਸਮਾਜ ਦੇ ਵੱਲੋਂ ਅੱਜ ਸਿੱਖਿਅਤ ਹੋਣ ਵਾਸਤੇ, ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ ਇੱਕ ਬਹੁਤ ਵੱਡੀ ਸਕੂਟਰ ਰੈਲੀ ਵੀ ਕੱਢੀ ਜਾ ਰਹੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਹੋਰ ਬੰਦਿਆਂ ਨੇ ਅੱਜ ਇਸ ਵਿਸ਼ੇਸ਼ ਰੈਲੀ ਦਾ ਆਯੋਜਨ ਕੀਤਾ ਗਿਆ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਮਾਜ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇੱਕ ਵੱਡੀ ਸੇਧ ਦੇ ਸਕੇ ਤੇ ਹਰ ਉਹ ਸਮਾਜ ਦਾ ਬੰਦਾ, ਹਰ ਉਹ ਬੱਚਾ ਸਿੱਖਿਅਤ ਹੋ ਕੇ ਦੇਸ਼ ਦਾ ਸੰਵਿਧਾਨ ਦੇ ਨਾਲ ਆਪਣਾ ਫਰਜ਼ ਨਿਭਾਵੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।